ਬਣਾਤੀ ਸੋਨਾਲੀਕਾ ਨੇ ਰੇਲ ਹੁਣ। ਚੱਲ ਸਤਿ ਸ੍ਰੀ ਅਕਾਲ ਜੀ। ਲਓ ਬਈ ਇੱਧਰ ਭੋਲੂ ਬਾਈ ਸਾਡਾ ਡਰਿਆ ਵਾ ਭਲਵਾਨ ਹੈ, ਕਹਿੰਦਾ ਮੀਂਹ ਦੱਸਿਆ ਵਾ।
ਮੈਂ ਕਰ ਗਿਆ ਨਹੀਂ ਦੱਸਿਆ।
ਭਲਵਾਨ ਦਾ ਕਹਿੰਦਾ ਨਹੀਂ ਦਾ
ਮੈਂ ਨਹੀਂ ਕਹਿੰਦਾ ਹੈਗਾ।
ਕਹਿੰਦਾ ਗੰਨਾ ਨੀਵੇਂ ਜਗ੍ਹਾ
ਭਾਈ। ਬਾਕੀ ਤੁਸੀਂ ਦੱਸ ਦਿਓ ਕਮੈਂਟਾਂ 'ਚ ਵੀ ਮੀਂਹ ਦੱਸਿਆ ਵਾ ਕਿ ਨਹੀਂ।
ਨਾ ਨਹੀਂ ਕਿੱਥੇ ਆ।
ਫਿਰ ਡਰਦਾ ਕਾਹਤੇ ਆ ਇਹ?
ਲੋਕਾਂ ਦੀ ਉਹਦਾ ਕਹਿਣਾ ਕਣਕ ਨੀਵੇਂ ਚ ਹੁੰਦੀ ਤੇ ਗੰਨਾ ਨੀਵੇਂ।
ਇਹਦਾ ਗੰਨਾ ਨੀਵੇਂ ਚ ਹੈ। ਨਾਲੇ ਹੁਣ ਤਾਂ ਟਾਈਮ ਤਾਂ ਦੇਖ ਲੈ ਕਿਹੜਾ ਆ ਗਿਆ, ਜੇ ਮੀਂਹ ਪੈ ਵੀ ਗਿਆ ਘੰਟੇ ਬਾਅਦ ਪਾਣੀ ਨਹੀਂ ਲੱਭਦਾ।
ਅੱਗ ਤਾਂ ਪੈਂਦੀ ਬਾਈ,
ਬਹੁਤ ਗਰਮੈਸ਼ ਆ। ਓ
ਉਹ ਇਹ ਤਾਂ ਹੈ।
ਮੌਸਮ ਮੀਂਹ ਵਾਲਾ ਹੀ ਆ।
ਨਹੀਂ ਮਿਲੂ ਗਰਮੈ ਗਰਮੀ ਆ ਗਈ, ਮਾਰਚ ਦਾ ਮਹੀਨਾ ਸ਼ੁਰੂ ਹੋ ਗਿਆ ਨਾ, ਹੋ ਜਾਣਾ ਪੰਜ ਚਾਰ ਦਿਨ ਨੂੰ। ਅੱਜ ਦੇਖ ਲੈ ਵੀ ਸੋਲਾਂ ਫਰਵਰੀ ਹੋ ਗਈ,
ਚੌਦਾਂ ਦਿਨ ਪਏ ਆ।
ਚੌਦਾਂ ਦਿਨ ਪਏ ਆ। ਅਸਲ ਵਿੱਚ ਨਾ ਐਤਕੀ ਕੋਰਾ ਨਹੀਂ ਪਿਆ। ਜਦ ਕੋਰਾ ਪੈਂਦਾ ਏ ਨਾ ਫਿਰ ਦਿਨ ਵਿੱਚ ਗਰਮੈਸ਼ ਹੁੰਦੀ ਆ, ਮਤਲਬ ਐ ਵੀ ਸਵੇਰੇ ਦੋ ਤਿੰਨ ਘੰਟੇ, ਸ਼ਾਮ ਨੂੰ ਦੋ ਤਿੰਨ ਘੰਟੇ ਠੰਡ ਰਹਿੰਦੀ ਆ।
ਸਵੇਰੇ ਠੰਡ ਹੁੰਦੀ
ਉਹ ਵੀ ਗਰਮੀ ਛੇਤੀ ਹੋ ਗਈ।
ਹੈਂ ਉਹ ਤਾਂ ਘੰਟਾ ਕੁ ਰਹਿੰਦੀ ਆ, ਉਹਤੇ ਬਾਅਦ ਧੁੰਦ ਵੀ ਗਾਇਬ ਹੋ ਜਾਂਦੀ ਆ।
ਆ, ਧੁੰਦ ਜੀ ਉਤਰਿਆ ਤੇ ਸਵੇਰੇ। ਆਹੋ ਆਹੋ, ਜਿਹੜੀ ਫਰਕ ਤਾਂ ਪੈਂਦਾ ਹੀ ਆ।
ਹੁਣ ਚੌਵੀ ਡਿਗਰੀ ਸੈਲਸੀਅਸ ਆ ਦੇਖ ਆ ਗਰਮੀ ਦਾ ਦੇਖ ਲੈ।
ਹਾਂ ਕੱਲ ਸਤਾਈ ਅਠਾਈ ਤਾਂ ਪਤਾ ਨਹੀਂ ਕਿਹੜੇ ਸ਼ਹਿਰ 'ਚ ਦੱਸਿਆ ਵਾ, ਅਖਬਾਰ 'ਚ ਆਇਆ ਵਾ ਵੀ ਸਭ ਤੋਂ ਗਰਮ ਸ਼ਹਿਰ ਤਾਂ ਕੱਲ ਆਪਣੇ ਪੰਜਾਬ ਦਾ ਉਹ, ਇੰਨੀ ਗਰਮੈਸ਼ ਸੀ ਉੱਥੇ।
ਆਹੋ
ਬਾਕੀ ਦੇਖਦੇ ਆ ਹੁਣ ਜਾਂਦਾ ਉਹਨਾਂ ਨੂੰ ਕਹਿੰਦਾ ਵੀ ਲੱਦੋ ਪਰਚੀ। ਕੱਲ ਕਹਿੰਦੇ ਪਹਿਲਾਂ ਸੌ ਕੁਆਂਟਲ ਲੱਦਣੀ ਆ, ਫਿਰ ਆਏ ਸੌ ਤੇ ਵੀ ਮੁੱਕਰ ਗਏ, ਕਹਿੰਦੇ ਸੌ ਵੀ ਨਹੀਂ ਘੱਟ ਹੋਈ ਸਾਤੇ ਜੀ।
ਫੇਰ
ਮੈਂ ਤਾਂ ਕਹਿੰਦਾ ਮੈਂ ਭਾਈ ਸੌ ਸਵਾ ਸੌ ਲੱਦ ਦੋ ਹੁਣ।
ਸਵਾ ਕੁ ਸੌ ਲਈ ਜਾ ਪੰਜਾਬ ਜਿਹੜੀ।
ਡੇਢ ਸੌ ਲੱਗ ਗਏ
ਹੁਣ ਤਾਂ ਡੇਢ ਸੌ ਲੱਦ ਦੇਣੀ ਉਹਨਾਂ ਨੇ ਅੱਜ ਤਾਂ।
ਹੂੰ
ਅੱਜ ਤਾਂ ਕਹਿੰਦਾ ਡੇਢ ਸੌ ਲੱਦ ਦੇਣੀ ਸ਼ਾਮ ਤੱਕ ਹੈ ਨਾ।
ਮੈਂ ਘੱਟ ਕਰੇ ਮਾੜਾ ਮੋਟਾ ਤਾਂ ਕਿਆ ਉੱਥੇ ਨਹੀਂ ਵਾਧਾ
ਅਗਲੀ ਵਾਰੀ ਵੱਧ ਨਾ ਨਾ ਜਾਵੇ ਫਿਰ ਬਹੁਤਾ, ਕਿਤੇ ਡੇਢ ਸੌ ਤੇ ਵੱਧ ਜਾਵੇ ਫਿਰ ਪੰਗਾ ਖੜਾ ਹੋ ਜੂ।
ਪਰਚੀਆਂ ਪਈਆਂ,
ਪਰਚੀਆਂ ਨਹੀਂ ਲੰਦੇ ਹੀ ਡੇਢ ਸੌ ਆ,
ਉਹੀ ਕਹਿੰਦਾ ਵੀ ਬਥੇਰੀਆਂ ਪਰਚੀਆਂ ਪਈਆਂ।
ਪੈਣਾ
ਫਿਰ ਗੇੜੇ ਵੀ ਲਾਉਣੇ ਪੈਣੇ ਉਨੇ ਹੀ। ਅੜਤਾਲੀ ਘੰਟੇ ਬਾਅਦ ਆਇਆ ਪਿੰਦਰ, ਆਏਂ ਦੇਖ ਲਾ ਪੰਜਾਹ ਘੰਟੇ ਬਾਅਦ ਆਇਆ, ਵਿੱਚ ਫੇਰ ਗਿਆ।
ਪਤਾ ਕਿਆ ਗੱਲ ਆ, ਖੜ ਗਿਆ ਤਾਂ ਨਾ, ਖੜ ਗਿਆ ਤਾਂ ਮਿਲ
ਹੈਂ ਖੜ ਵੀ ਗਿਆ ਤਾਂ ਭੀੜ ਵੀ ਹੈਗੀ ਆ,
ਭੀੜ ਕੱਲ ਪਰਸੋਂ ਗਿਆ ਜਾਂ ਤਾਂ ਕੁਛ ਨਹੀਂ ਸੀ।
ਪਰਲੇ ਪਾਸੇ ਟਰਾਲੀ ਬਹੁਤ ਚਲੇ ਜਾਂਦੀ ਆ।
ਐ ਉਹ ਨਹੀਂ ਇੱਕੋ ਲਾਈਨ ਸੀ ਪਰਲੇ ਪਾਸੇ। ਮੈਂ ਦੇਖ ਕੇ ਆਇਆ, ਮੈਂ ਗਿਆ ਮੈਂ ਗਿਆ ਯਾਰ ਪਰਸੋਂ ਚੌਥੇ ਦੀ ਢਾਈ ਸੌ
ਲੈ ਢਾਈ ਸੌ ਟਰਾਲੀ ਦੀ ਪਰਸੋਂ ਚੌਥੇ, ਰਾਤ ਇੱਕ ਸੌ ਅੱਸੀ ਟਰਾਲੀ ਦੀ।
ਚੌਥੇ ਦੀ ਜਿੱਦਣ ਉਦਣ ਮੇਲ ਨੂੰ ਮੈਂ ਗਿਆ।
ਚੱਲ
ਕੱਲ ਇੱਕ ਸੌ ਤੀਹ ਟਰੈਲੀ ਦੀ ਕੰਮ ਲਾਇਆ।
ਹੂੰ ਇੱਕ ਸੌ ਅੱਸੀ ਤੀ।
ਹਾਂ, ਮੈਨੂੰ ਕਹਿੰਦਾ ਇੱਕ ਸੌ ਤੀਹ ਟਰੈਲੀ ਆ।
ਲੈ ਵੀ ਐਤਕੀ ਲਸਣ ਦਾ ਮੁਕਾਬਲਾ ਚੱਲਦਾ ਦੋਹਾਂ ਦਾ, ਭਲਵਾਨ ਹੈ ਨੰਬਰ ਲੈ ਗਿਆ, ਉਹਨੂੰ ਕੱਟ ਗਿਆ ਐਮਐਲਏ ਨੂੰ ਤੂੰ।
ਨਾ ਨਾ, ਉਹਨੂੰ ਕਿੱਥੇ ਕੱਟ ਜੂ, ਦੇਖਦੇ ਕਿੱਥੇ ਗਿਆ ਹੋਇਆ ਉਹਨੇ। ਫਿਰ ਉਹਨੇ ਗੜਾਈ ਨਹੀਂ ਕਰੀ, ਮੈਂ ਗੜਾਈ
ਕੱਖ ਤਾਂ ਇਹਦੇ ਨੇੜੇ ਨਹੀਂ ਆਉਣ ਦਿੱਤਾ।
ਬਾ। ਹੁਣ ਤੋਂ ਹੁਣ ਜਿਹੜਾ ਨੇ ਹੋਣਾ ਹੁਣ ਹੋ ਜਾਣਾ, ਕੱਖ ਨੇ ਜੇ ਹੋਣਾ ਹੋਇਆ।
ਨਾ ਹੁਣ ਨਹੀਂ ਹੁੰਦਾ, ਹੁਣ ਕਿਆ ਹੋਣਾ ਕੱਖ ਨੇ, ਇੰਨੇ ਨੂੰ ਤਾਂ ਪੱਟਣ ਦਾ ਟਾਈਮ ਆ ਜਾਣਾ, ਡੇਢ ਮਹੀਨਾ ਤਾਂ ਰਹਿ ਗਿਆ।
ਹਾਂ ਹਾਂ ਹਾਂ,
ਉਹ ਚੱਲ ਮਾਰ ਕੇ ਆਉਂਦਾ ਉਹਨਾਂ ਕੋਲ ਗੇੜਾ, ਦੇਖਾਂ।
ਦੇਖ ਘੜੋਗੀ ਜੇ।
ਮੈਂ ਤਾਂ ਕਹਿੰਦਾ ਸਮਾਂ ਸਾਜਰੇ ਲੱਦ ਹੋ ਜਵੇ ਚੰਗਾ ਏ।
ਹੋਰ ਕਿਆ, ਸੰਭਾਲ ਕੇ ਆ ਜਾਂਦੇ।
ਬੰਦਰ ਕੋਲ ਛੱਡ ਆਵਾਂਗੇ ਫਿਰ।
ਉਹਦਾ ਕੱਦਾ ਦੇਖਦਾ ਕਹਿੰਦਾ।
ਆ ਲਿਆ ਫੋਨ ਮੈਨੂੰ ਵੀ।
ਹਾਂ।
ਹੂੰ, ਕਹਿੰਦਾ ਭੋਲੂ ਕਹਿੰਦਾ ਉਹਨੇ ਲੱਦੀ ਵੀ ਆ, ਮੈਂ ਹਲੇ ਕਿੱਥੇ ਲੱਦ ਹੋਈ ਆ।
ਨਾ, ਉਹ ਕਹਿੰਦਾ ਲੱਦਣ ਲੱਗਿਆ, ਕਹਿੰਦਾ ਮੈਂ ਲਈ ਜਾਂਦਾ, ਕਹਿੰਦਾ ਭੇਜ ਦੇ ਉਹਨੂੰ।
ਮੈਂ ਮੈਂ ਕਿਹਾ ਸ਼ਾਮ ਨੂੰ ਲੱਦ ਹੋਣੀ ਆ। ਬੰਦੇ ਢਿੱਲੇ ਹੀ ਪਏ ਪਏ ਆ, ਦੇਖ ਲਾ। ਅੱਜ ਫੇਰ ਚਾਰ ਜਣੇ ਆ। ਕਦ ਡੇਢ ਸੌ ਕੁਇੰਟਲ ਕਰੂੰਗੇ ਊਂ ਕਹਿੰਦੇ ਤੇ ਅਸੀਂ ਕੱਲ ਕਹਿਣਾ, ਕਹਿੰਦੇ ਸੌ ਕੁਇੰਟਲ ਹੀ ਲੱਦਣਾ, ਫੇਰ ਕਹਿਣ ਲੱਗੇ ਡੇਢ ਸੌ ਲੱਦੂਗੇ। ਅੱਜ ਮੈਨੂੰ ਇਹਨਾਂ ਦੇ ਡੇਢ ਸੌ ਵਾਲੇ ਵੀ ਹਾਲਾਤ ਨਹੀਂ ਲੱਗਦੇ, ਸ਼ਾਮ ਤੱਕ ਵੀ ਡੇਢ ਸੌ ਕਰ ਦੂੰਗੇ ਇਹ। ਵੀ ਬਾਝੋ ਬੰਦੇ ਫਟਾ ਦੀ ਫਟ ਪਤੰਦਰੋਂ ਘੜ ਕੇ ਪਾਸੇ ਕਰੋ, ਸਾਜਰੇ ਲੱਦ ਲਈਏ। ਅਜੇ ਤਾਂ ਰਸਤਾ ਵੀ ਨਹੀਂ ਵਾਹਿਆ ਵੀ ਸੌ ਕੁਇੰਟਲੇ ਕੱਢਣੀ ਆ, ਨਿਕਲ ਜਣੀ ਚੱਲ। ਉਹ ਕਿਤੇ ਉਹੀ ਪੰਗਾ ਪਵੇ ਹੈਂ।
ਹਾਂਜੀ
ਬਾਕੀ ਦੇਖਦੇ ਆ ਹੁਣ ਉਧਰ ਟਰੈਕਟਰ ਲਿਆਏ, ਨਾਲੇ ਲਾਈਏ ਮੈਂ ਸੁਆਗੇ ਦਾ ਡੌਲਾ ਡੌਲਾ ਲਾ ਕੇ ਫਿਰ ਜ਼ੀਰੋ ਲੇਵਲ ਕਰਾਈਏ।
ਹਾਂਜੀ।
ਉਹ ਹੋ ਜੂ ਅੱਜ ਕੇ ਨਹੀਂ?
ਕਦ ਆਊਗਾ ਵੀਰ?
ਹੋ ਆ ਲਿਆਈਏ ਟਰਾਲੀ ਮਹਾਰਾਜ। ਉਧਰ ਹੋਲੀ ਅੱਜੇ ਮਨਾਈ ਫਿਰਦਾ, ਉਹਦੇ ਕਿਹੜਾ ਟਾਈਟ ਹੋਇਆ ਵਾ। ਕਿਹੜਾ ਇਹ ਦੇਖ ਤਾਂ ਸਹੀ ਲੈ, ਉਹਦੇ ਰੰਗ ਨਾਲ ਲਿਬੜਿਆ ਬੌਲੀ ਵਾਲੇ ਪਤਾ ਨਹੀਂ ਕਿੱਦਣ ਆ।
ਕੱਲ ਤਾਂ ਅੱਜ ਚਾਰ ਤਿੰਨ ਨੂੰ ਹੈ ਜੀ।
ਉਹੀ ਕਹਿੰਦਾ ਮੈਂ ਦੇਤਾ ਸਹੀ। ਚੱਲ ਇਹ ਤਾਂ ਮੈਨੂੰ ਨਹੀਂ ਲੱਗਦੀ ਸ਼ਾਮੇ ਕਰ ਦੇਣੀ ਇਹਨਾਂ ਨੇ ਉਹੀ, ਫੇਰ ਅੱਠ ਵਜਾਉਣੇ ਆ, ਤਾਂ ਹੀ ਤਾਂ ਉਹ ਸਾਬ ਨਾਲ ਆਏ ਵੀ ਚਾਰ ਜਣ ਵੀ ਸ਼ਾਮ ਨੂੰ ਸੱਤ ਅੱਠ ਵਜੇ ਲੱਦੂਗੇ।
ਹਾਂਜੀ, ਚਾਰ ਜਣੇ।
ਲਾਈਏ ਡੋਲਾ ਫਿਰ ਆਪਾਂ।
ਚਲੋ ਜੀ।
ਚੱਲ
ਲਓ ਜੀ, ਵੱਟ ਤੇ ਮਿੱਟੀ ਚੜਾ ਦੀ ਸੁਹਾਗੇ ਨਾਲ, ਉਹ ਪਰਾਂ ਤੋਂ ਸਿਰੇ ਤੱਕ ਚੜਾਤੀ। ਹੁਣ ਇੱਧਰ ਲੱਗੇ ਹੋਏ ਆ ਜੀ, ਬਸ ਸਿਰੇ ਤੱਕ ਇਹ ਚੜਾ ਦੇਣੀ, ਫਿਰ ਉਹ ਪਰਾਂ ਇੱਧਰ ਚੜਾਉਣੀ ਆ ਜੀ, ਉਹ ਪਰਲੀ ਡੋਲ ਤੇ।
ਠੀਕ ਆ, ਹੱਥ ਦੁਖਣ ਲੱਗ ਗਿਆ।
ਹਾਂਜੀ। ਅੱਛਾ, ਬਾਹਾਂ ਮੋੜਨੇ ਕਰਕੇ।
ਹੂੰ ਆਹੋ ਮੋੜ ਦੇ ਦਾ ਪ੍ਰੈਸ਼ਰ ਨਹੀਂ ਨਾ ਹੈਗਾ, ਜ਼ੋਰ ਲੱਗਦਾ।
ਹਾਂਜੀ ਹਾਂਜੀ। ਹੂੰ,
ਹੋਰ
ਬਸ ਠੀਕ ਹੈ।
ਠੀਕ ਆ।
ਹੂੰ, ਗਰਮੀ ਬਹੁਤ ਹੈ ਜੀ,
ਗਰਮੀ ਦੇਖ ਲੈ, ਛਾਤਰੀ ਕਰਨੀ ਪੈਣੀ ਆ, ਸੀਟ ਗਰਮ ਹੋ ਗਈ ਬੈਠੇ ਦੀ ਜਦ ਥੱਲੇ ਉਤਰਿਆ ਹਨਾ, ਜਦ ਦਸ ਮਿੰਟ ਵਾਸਤੇ ਸੀਟ ਪਰ ਤੇ ਉਤਰਿਆ ਗਰਮ ਹੋ ਗਈ ਇੰਨੇ ਚ।
ਧੁੱਪਾਂ ਲੱਗਦੀ ਐ ਨੀ ਜੀ। ਹਾਂਜੀ,
ਕੱਲੀ ਸ਼ਰਟ ਪਾਈ ਵੀ, ਉਹ ਵੀ ਮੋਟੀ ਪਾਈ ਵੀ ਆ, ਸਵੇਰੇ ਠੰਡ ਲੱਗਦੀ ਆ, ਐ ਜਿਵੇਂ ਗਰਮੀ ਲੱਗਦੀ।
ਦਿਨ 'ਚ ਗਰਮੀ, ਸ਼ਾਮ ਨੂੰ ਫਿਰ ਠੰਡ।
ਸਵੇਰ ਸ਼ਾਮ ਦੀ ਠੰਡ ਰਹਿ ਗਈ ਬਸ।
ਉਹ ਤਾਂ ਹੈ ਉਹ ਚਾਲੀ ਤੇ ਬਾਅਦ ਹੁਣ ਸੁਹਾਗਾ ਮਾਰਦੀ, ਇੱਕ ਡੌ ਰਹਿ ਗਈ ਆ ਉਹ।
ਹਾਂਜੀ, ਹਲੇ ਦੋ ਸੌ ਪਚਾਨਵੇਂ ਭਰੀ ਘੜੀ ਹੈ ਇਹਨਾਂ ਨੇ।
ਤੇ ਹਲੇ ਸੌ ਭਰੀ ਤੋਂ ਉੱਪਰ ਚਾਹੀਦੀ ਆ।
ਹਾਂਜੀ,
ਬੰਦੇ ਚਾਰ ਆ, ਉਹ ਵੀ ਖੜ ਖੜ ਕੇ ਗੱਲਾਂ ਮਰੀ ਜਾਂਦੇ। ਹੋ
ਲੱਗੇ ਹੋਏ ਆ ਦੇਖੋ, ਹੋਰ ਆ ਜਾਣ ਨਾ ਦੋ
ਉਹ ਹੱਥ ਮਾਰ ਲੱਗਿਆ ਵਾ ਭਲਵਾਨ,
ਵੀਰਾ, ਪਤਾ ਨਹੀਂ।
ਹੱਥ ਮਾਰਦਾ, ਕਹਿੰਦਾ ਜਾਂ ਦੇਖੀ ਕਿਹੜੀ ਦਵਾਈ ਕਰਦਾ।
ਚਲੋ
ਚੱਲ ਆ ਕੇ ਲਾ ਦਿੰਦੇ ਆ ਡੌਲ ਫੇਰ ਜਿਹੜੀ ਹੈਗੀ।
ਹਾਂਜੀ।
ਭਲਵਾਨ ਕਾਦੀ ਲੱਗਿਆ ਸਪਰੇਅ ਕਰਨ?
ਇਹ ਹੈਗੀ ਆ ਕੱਖ ਦੀ, ਹੋਰ ਕਾਹਦੀ ਕਰਨੀ ਆ
ਸਨਕੋਰ, ਇੱਕ ਐਂਕਰ ਇੱਕ ਸਨਕੋਰ ਹੈ।
ਹੂੰ।
ਇਹ ਸਭ ਤੋਂ ਪਹਿਲਾਂ ਆਏ ਕਰਦੀ ਸੀ।
ਐਂਕਰ ਬਾਅਦ ਚ ਬੇਰ ਵਾਲੇ ਦੀ ਆਉਣ ਲੱਗ ਗਈ ਤਾਂ।
ਹਾਂ, ਫਿਰ ਬਾਹਰ ਦੀ ਫਿਰ ਹੋਰ ਕੰਪਨੀਆਂ ਦੀਆਂ ਬਹੁਤ ਆਉਣ ਲੱਗ ਗਈਆਂ। ਜਾਂ ਪਹਿਲਾਂ ਇਹ ਕਰਦੇ ਐਂਕਰ ਕਰੇ ਕਰਦੇ ਤੇ ਸੀ ਟਰੈਕਟਰ ਬ੍ਰਾਂਡ ਦੀ, ਇਹ ਪੁਰਾਣੀ ਆ ਇਹ।
ਹੂੰ। ਐਂਕਰ ਹੂੰ।
ਹਾਂ, ਟਰੈਕਟਰ ਬ੍ਰਾਂਡ
ਆ ਬਾਹਰ ਤਾਂ ਹੁਣੀ ਆਉਣ ਲੱਗਾ ਨਾ ਨਾ।
ਬਾਹਰ ਨੂੰ ਵੀ ਬਹੁਤ ਟਾਈਮ ਹੋ ਗਿਆ, ਮਤਲਬ ਕਹਿਣ ਦਾ ਭਾਵ ਫਿਰ ਗਾਹਾਂ ਗਾਹਾਂ ਤਾਂ ਸਾਰੀ ਕੰਪਨੀ ਬਣਾਉਣ ਲੱਗ ਜਾਂਦੀਆਂ। ਪਰ ਇਹ ਪਹਿਲਾ ਸਾਲਟ ਅਸੀਂ ਦੇਖਿਆ ਜਦ ਪਹਿਲਾਂ ਛੋਟੇ ਹੁੰਦੇ ਤੇ ਅਸੀਂ, ਜਦ ਬਾਪੂ ਹੀ ਇਹੀ ਸੌ ਗ੍ਰਾਮ ਕਿੱਲੇ ਦੀ ਕਰੇ ਕਰਦੇ ਤੇ ਐਂਕਰ ਸਨਕੋਰ।
ਹੂੰ। ਐਂਕਰ।
ਪਾਣੀ ਲਾਉਣਾ ਜਾਂ ਚਾਲੀ ਕੁ ਦਿਨ ਦੀ ਕਣਕ ਹੋ ਗਈ, ਪੈਂਤੀ ਦਿਨ ਦੀ, ਤੇ ਚਾਲੀ ਤੇ ਪਹਿ ਨਹੀਂ ਕਰਨੇ ਕਰਦੇ, ਜਾਣੀ ਤੀਹ ਪੈਂਤੀ ਦਿਨ ਦੀ, ਕਿਉਂਕਿ ਪੱਚੀ ਤੀਹ ਦਿਨ ਦੀ ਨੂੰ ਪਾਣੀ ਲਾਉਣਾ, ਪੰਜ ਸੱਤ ਦਿਨ ਬਾਅਦ ਜਾਂ ਪੈਰ ਖੜਨ ਜਾਂ ਲੱਗ ਗਿਆ ਹਫ਼ਤੇ ਬਾਅਦ, ਬਸ ਇਹ ਸੌ ਗ੍ਰਾਮ ਕਰ ਦੇਣੀ ਪੱਧਰ ਤੇ, ਨਾ ਗੁੱਡੀ ਡੰਡਾ ਰਹਿਣਾ ਨਾ ਕੋਈ ਕੱਖ ਰਹਿਣਾ।
ਹੂੰ।
ਫਿਰ ਐਂ ਕਣਕ ਵੀ ਚੱਕਦੇ ਕਰਦੀ ਸੀ।
ਮਾੜੀ ਮੋਟੀ ਤਾਂ ਪੀਲੀ ਤਾਂ ਹੀ ਪੀਲੀ ਹੀ ਰਹਿੰਦੀ ਸੀ ਪਹਿਲਾਂ।
ਹਾਂ, ਤਾਂ ਹੀ ਤਾਂ ਬਲੀਆਂ ਕਰਦੀ ਸੀ, ਸਨਕੋਰ ਤਾਂ ਕਰੀ ਜਾਂਦੇ ਤੇ ਬਹੁਤ ਕਣਕ ਚੱਕੇ ਕਰਦੀ ਸੀ।
ਹਾਂ। ਹੁਣ
ਜਿੱਥੇ ਦੋ ਵਾਰੀ ਘੁੰਮ ਗਈ ਉੱਥੇ ਦੇਖੀ ਆ ਕਣਕ ਨੇ ਐ ਹੋ ਜਾਣਾ।
ਆਹ ਹੁਣ ਕਿੱਥੇ ਆਪਾਂ ਪੀਲੀ ਹੋਣ ਦਿੰਦੇ।
ਉਹ ਉੱਥੇ ਤੇ ਕਣਕ ਨੀਵੀਂ ਆਦੂ ਵਾਲੇ ਉੱਚੀ ਐ, ਫੇਰ ਨੀਵੀਂ ਹੈੜਾ ਪੈ ਜੇ ਕਰਦੀਆਂ ਤੀਆਂ।
ਹਾਂ, ਉਹ ਤਾਂ ਹੀ ਖੱਡੇ ਜਿਹੇ ਪੈ ਜਾਂਦੇ ਸੀ।
ਜਿੱਥੇ ਉਹ ਹੁੰਦਾ ਤਾਂ ਡੌਲ ਹੁੰਦੀ ਸੀ, ਉਹਦੇ ਨਾਲ ਕੋਈ ਜ਼ਿਆਦਾ ਹੀ ਹੈੜਾਂ ਜੀ ਪੈ ਜੇ ਕਰਦੀ, ਕਿ ਉੱਥੇ ਗਿੱਲਾ ਜ਼ਿਆਦਾ ਹੁੰਦਾ ਤਾ। ਇਹ ਗਿੱਲੇ 'ਚ ਹੋਰ ਜ਼ਿਆਦਾ ਕੰਮ ਕਰਦੀ ਆ। ਭਲਵਾਨ ਲੱਗਿਆ ਗੰਨੇ ਵਗਰਨ ਹੁਣ ਟੂ ਫੋਰ ਡੀ ਐਂਡ ਸਨਕੋਰ।
ਉਹ ਕੱਖ ਜਿਹਾ ਫਿਰ ਚਾਵਲ ਜਾਣਾ, ਫੇਰ ਕਿੱਥੇ ਸਾਂਭ ਹੁੰਦਾ, ਇੱਕ ਵਾਰ ਹੋ ਗਿਆ।
ਇਹ ਤਾਂ ਹੈ। ਹੁਣ ਆਏ ਆ ਵੀ ਹੁਣ ਸੁੱਕਾ ਏ, ਜੇ ਤਾਂ ਪਾਣੀ ਲਾਤਾ ਉਹਨੇ ਜ਼ਿਆਦਾ ਚਾਮਲ ਨਾ ਸੋਹਣੀ ਗਿੱਲ ਆ, ਮਤਲਬ ਕਹਿਣ ਦਾ ਸਪਰੇਅ ਵਾਲੀ ਗਿੱਲ ਹੈਗੀ ਆ।
ਹੂੰ। ਹੈਗੀ।
ਪੰਦਰਾਂ ਵੀਹ ਦਿਨ ਤੱਕ ਪਾਣੀ ਲਾ ਕੇ ਫੇਰ ਆਪਣੀ ਟੇਂਜਰ ਕਰਦੀ, ਚਾਹੇ ਚਾਹੇ ਲੋਡਸ ਕਰਦੀ, ਟੇਂਜਰ ਆ ਲੋਡਸ ਜਿਹੜੀ ਮਰਜ਼ੀ ਕਰ ਲਈ, ਦੋਹੇ ਦਵਾਈਆਂ ਵਧੀਆ।
ਫੇਰ ਤਾਂ ਉਹ ਸਿਆੜ ਜੇ ਕੱਢ ਦੇਣੇ
ਹਾਂ ਭਾਈ, ਅਲਟਰਾਜਨ ਨਾ ਕਰ ਲਈ ਕਿ
ਆ ਕਹੋਗਾ, ਬੂਟਿਆਂ ਦਾ ਵੀ ਚੈੱਕ ਹੋ ਜੂਗੀ।
ਤੇਰੇ ਬੂਟੇ ਚੈੱਕ ਕਰ ਦੇਣੇ ਉਹਨੇ ਸਾਰੇ ਹੀ ਅਲਟਰਾਜਨ ਨੇ। ਪਰ ਇੱਕ ਗੱਲ ਆ ਮੈਂ ਦੇਖਿਆ, ਕਹਿੰਦਾ ਜਿਸਕੋ ਰਾਖੇ ਸਾਈਆਂ ਸੇ ਮਾਰ ਸਕੇ ਨਾ ਕੋਈ ਹੈ।
ਹੂੰ।
ਉਹ ਉੱਥੇ ਮੇਰੇ ਬੂਟੇ ਖੜੇ ਤੇ ਉਹ ਡੋਲ ਪਰ ਇੱਕੋ ਪਰਲੀ ਡੋਲ ਪਰ ਖੜਾ ਤੇ ਇੱਕ ਇੱਧਰ ਵੀ ਗੰਨਾ ਤੇ ਇੱਧਰ ਵੀ ਗੰਨਾ ਤਾਂ। ਮੈਂ ਕਿਹਾ ਇਹਨੂੰ ਘਰ ਸਾਲੀ ਸਪਰੇਅ ਵੀ ਜੀ ਛਟੀ ਉੱਗੀ ਵੀ ਆ, ਵੀ ਮਰ ਗਈ ਤਾਂ ਵੀ ਕੋਈ ਗੱਲ ਨਹੀਂ, ਕਿਹੜੇ ਉਹ ਆ। ਉਹਨੂੰ ਮੈਂ ਲੰਘਣ ਲੱਗਾ ਇਹ ਨਾਲ ਆ ਗਿਆ ਸਨਕੋਰ ਗਿਆ ਇਹਦੇ ਗੱਲ ਅਲਟਰਾਜਨ ਗੱਲ।
ਹੂੰ।
ਮੈਂ ਚਾ ਸੁੱਕ ਜੂ ਐਡਾ ਕਿਤਾ।
ਬੂਟਾ ਹੀ ਸੁੱਕਿਆ।
ਬੂਟਾ ਬੂਟਾ ਹੋ ਗਿਆ ਐਨ ਪੂਰਾ ਬੜਾ, ਦੋ ਸਾਲ ਤਿੰਨ ਚ ਖੜਾ ਰਿਹਾ, ਪਰ ਮੈਂ ਪੱਟਿਆ ਨਹੀਂ।
ਹੂੰ
ਮੈਂ ਸਪਰੇਅ ਮਾਰੀ ਜਾਂਦਾ ਤਾਂ ਉਹਦੇ ਮੈਂ ਸੁੱਕ ਗਿਆ ਤਾਂ ਠੀਕ ਹੈ, ਨਹੀਂ ਨਾ ਸਹੀ, ਨਹੀਂ ਤਾਂ ਫਿਰ ਹੈਗਾ ਹੀ ਆ ਇਹ।
ਆ ਜਿਹੜਾ ਗਵਲੀ ਵੱਟ ਤੇ ਤਾਂ।
ਹਾਂ, ਉਹ ਨਹੀਂ ਸੁੱਕਿਆ।
ਹੂੰ
ਉਰਲੇ ਪਾਸੇ ਜਿੱਥੇ ਹੁਣ ਟਰੈਕਟਰ ਖੜਾ, ਉੱਥੇ ਮੈਂ ਰੇੜਾ ਖੜਾ ਕੇ ਇੱਕ ਦਵਾਈ ਘੋਲੀ ਵੀ ਸੀ, ਉੱਥੇ ਤਿੰਨ ਬੂਟੇ ਸੁੱਕ ਗਏ ਕੋਲ।
ਬਾ ਮੁਸਕ ਨਾਲੇ ਉਹ ਸੁੱਕ ਗਿਆ।
ਦੱਸ, ਘੋਲੀ ਉਹਦੀ ਮਾੜਾ ਮੋਟਾ ਪਾਣੀ ਡੁੱਲਿਆ ਉੱਪਰ ਤੇ, ਉੱਥੇ ਤਿੰਨ ਬੂਟੇ ਸੁੱਕ ਗਏ। ਜਿਹੜੇ ਨੂੰ ਮੈਂ ਸੁਕਾਉਂਦਾ ਤਾਂ ਉਹ ਸੁੱਕਿਆ ਨਹੀਂ ਹੈਗਾ।
ਆਇਆ
ਫੇਰ ਚਲੋ ਅਸੀਂ ਤਾਂ ਲੱਗੇ ਤੇ ਉਹਨੇ ਡੋਲਾਂ ਲਾਉਣ, ਡੇਢ ਡੋਲ ਰਹਿ ਗਈ ਸੀ। ਮੈਂ ਕਿਹਾ ਭਲਵਾਨ ਹਾਕਾ ਮਾਰਦਾ, ਦੇਖ ਕੇ ਆਈਏ ਕਿਆ ਕਹਿੰਦਾ।
ਉਹ ਮਾਂ ਤੂੰ ਤਜਰਬੇਕਾਰ ਆ, ਹੁਣ ਚੱਕਰ ਉਹ ਅਸੀਂ ਕਦੇ ਕਦਾਈ ਵਾਲੇ ਆ।
ਹਾਂ, ਅਸੀਂ ਤਾਂ ਜ਼ਿਆਦਾ ਤਜਰਬੇਕਾਰ ਆ। ਕਰਦੇ ਕਰਦੇ ਅਜੇ ਬੜੇ ਤਜਰਬੇਕਾਰ ਨੇ ਤਾਂ ਆਉਣਾ।
ਹੂੰ ਸ਼ਾਇਦ ਯਾਰ ਨਹੀਂ ਪਤਾ।
ਹਾਂ, ਨਹੀਂ ਕਰੂੰਗਾ, ਗੇੜਾ ਮਾਰਨ ਤਾਂ ਆਉਂਗਾ,
ਹੂੰ ਕਿਆ ਪਤਾ।
ਲੈਣ ਲੈਣ ਕਰੂੰਗਾ। ਉਹ ਕੁੱਟ ਵਾਲੀ ਨਹੀਂ ਸੀ ਉਹ।
ਨਾ ਨਾ।
ਚੱਲ ਦੇਖੀਏ ਆਪਾਂ ਲਾਈਏ ਡੋਲ ਫਿਰ।
ਚਲੋ ਜੀ।
ਦੋ ਟਰਾਲੇ ਕੱਲ ਲੈ ਕੇ ਦੇਖ ਲਓ ਜੀ, ਅੱਜ ਫੇਰ ਤਕਰੀਬਨ ਇੱਕ ਰੇੜਾ ਹੋ ਗਿਆ ਹੋਣਾ ਹਨਾ। ਉਹੀ ਕਹਿੰਦਾ ਦੋ ਟਰਾਲੇ ਕੱਲ ਲੈ ਕੇ ਦੇਖ ਲਾ, ਇੱਕ ਰੇੜਾ ਅੱਜ,
अभी भी निकलेगा।
ਹਜੇ ਵੀ ਇੱਕ ਰੇੜਾ ਹੋਰ ਨਿਕਲਿਆ ਹੋਣਾ। ਬਸ ਛੱਡ ਦੇ, ਗੱਠ ਦੇਤੀ ਆ। ਲਾਸਟ ਵਾਲੇ ਨੇ ਤੰਗ ਕਰ ਲਿਆ ਕਿ ਇਹ ਕਹਿੰਦਾ ਹੁਣ ਟਰੈਕਟਰ ਕਿਆ ਨਿਕਲਣਾ ਹੈ।
खींच दो इसको।
ਖਿੱਚਦੀ ਆ,
हाँ जी।
ਲੈ ਫੜ ਚੱਲ। ਇੰਨਾ ਕੁ ਕੰਮ ਤਾਂ ਇਹਦਾ ਮੰਨ ਗਿਆ। ਜਾਂ ਸੰਗਲ ਖੋਲ ਜਾਂ ਵੱਢ ਲਓ ਜਵੀ ਤੁਸੀਂ, ਠੀਕ ਆ। ਮੈਂ ਇੰਨੇ ਫਿਰ ਟਰਾਲਾ ਲਿਆਈਏ, ਪਰਚੀ ਲੱਦੀਏ ਫਿਰ। ਇੱਕ ਲੱਦ ਹੋ ਰਹੀ ਹੈ ਲਾਗ ਗੁਆਂਢੀਆਂ ਦੀ,
लगेगा
ਫਿਰ ਆਪਾਂ ਲੱਦਣੀ ਆ ਹੁਣ।
ये लगेगा, लगेगा गदा गन्ने लोड होना है।
ਹੈਂ, ਹਾਂ ਹਾਂ, ਉਹ ਗੰਨਾ ਹੀ ਲੋਡ ਹੋਣਾ, ਤੈਂ ਕਰਨਾ ਦੇਖ ਲੈ। ਜੇ ਚਾਰ ਭਰੀਆਂ ਲੈ ਕੇ ਚੜ ਗਿਆ ਦੇਖ ਲਈ। ਉਹ
क्या हुआ, क्या तो ये काम नहीं किए
ਨਾ ਨਾ ਕਰਿਆ ਕੰਮ ਤੈਂ। ਵਕਤ ਗੱਲ ਸਭ ਬੁੜੇ ਹੋ ਜਾਂਦੇ ਆ।
अभी तो चलने वाला है,
ਹਾਂ, ਹਜੇ ਹਜੇ ਤਾਂ ਜਵਾਨ ਆ ਇਹ।
अभी चलने वाला है।
ਬਸ ਨੌਵੇਂ ਗਲਤ ਰੱਖ ਹੋ ਗਿਆ ਇਹਦਾ ਇੱਕ।
गरीब दास, गरीब दास
ਕਿਆ ਨਾਮ ਆ? ਗਰੀਬਦਾਸ ਹੈ। ਦੱਸ, ਉਹ ਇੱਕ ਦੂਏ ਦਿਨ ਹੋ ਗਿਆ ਲੱਖਪਤੀ,
लाख पर।
ਲੱਖਪਤੀ ਗਰੀਬਦਾਸ ਹੈ।
हाँ जी।
ਚੱਲ ਚਲੋ ਕੋਈ ਨਹੀਂ, ਚੱਕਾਂਗੇ ਹੁਣ ਕੱਲੂ ਇਹ
हाँ, कल मेरे पे चक लेंगे।
ਰੇੜੇ ਪਰੇ ਚੱਕਾਂਗੇ ਹੁਣ। ਹੁਣ ਪਰਚੀ ਵੀ ਲਦਾਉਣੀ ਆ, ਨਹੀਂ ਤਾਂ ਰੇੜਾ ਲਿਆਉਣਾ ਤਾਂ ਮੈਂ। ਜਾਓ ਤੁਸੀਂ ਜਵੀ ਵੜ ਦੋ।
थोड़ा बहुत हम लोग भी ले जाएगा।
ਗਿੱਲਾ ਤਾਂ ਹੈਗਾ, ਸੁੱਕਾ ਲੈ ਜਾਣਾ ਤਾਂ ਤੈਂ।
सुखा कहाँ है?
ਉਹ ਭਰੀ ਚੱਕ ਲੈ ਜਾਣੀ ਤੇ ਘਰ ਨੂੰ ਉਹ ਜਿਹੜੀਆਂ ਪਈਆਂ ਦੀਆਂ।
इधर बड़े
ਚੱਲ ਦੇਖ ਲਿਓ। ਨਹੀਂ ਆ ਵੀ ਕੱਲੂ ਰੇੜਾ ਤੂੰ ਲੈ ਜੀ,
आही डेरा सब यहीं को उतार सूख जाएगा इतने।
ਨਾ ਨਾ ਤਾਰ ਲਈ ਇੱਥੇ ਆਪਾਂ ਕੀ ਕਰਨੀ ਇੰਨੀਆਂ। ਚਲੋ ਲਓ ਜੀ, ਲਦਾਈ ਲੱਗੇ ਕਰਨ ਸਟਾਰਟ। ਖੜਾਤਾ ਇੱਥੇ ਇੱਕ ਪਹਿਨਾ ਖੜਾ Mahindra ਆਪਣੇ ਨਾਲ ਦਾ, ਇਹਦੇ ਹੀ ਭਾਈ ਚਾਰ ਸੌ ਪਝੱਤਰ, ਚਾਰ ਸੌ ਪਝੱਤਰ, ਉਹ ਛਿਆਨਵੇਂ ਮਾਡਲ ਆ, ਦੇਖ ਲਓ ਜੀ, ਕੋਈ ਕਹਿ ਨਹੀਂ ਸਕਦਾ ਵੀ ਛਿਆਨਵੇਂ ਮਾਡਲ ਆ ਇਹ। ਰੰਗ ਇੰਨੇ ਵਧੀਆ ਤੇ ਜਾਂਦੇ ਟਰੈਕਟਰਾਂ ਦੇ। ਇਹ ਅੱਠ ਮਾਡਲ ਆਪਣਾ, ਉਹ ਛਿਆਨਵੇਂ ਆ, ਯਾਨੀ ਕਿ ਬਾਰਾਂ ਸਾਲ ਦਾ ਫਰਕ ਆ ਦੋਹਾਂ ਦੀ ਉਮਰ ਚ ਉਹਦੇ ਗਾਣੇ ਹੈ। ਉਹ ਵੀ ਪੂਰਾ ਕਾਇਮ ਹੈ। ਤੇ ਇੱਧਰ ਇਹਨਾਂ ਨੇ ਰੇਹੜੀ ਦਾ ਬਾਉਂਡ ਕਰਾਇਆ ਵਾ ਲਾਗ ਵਾਲਿਆਂ ਨੇ, ਬਾਈ ਨੇ। ਮੈਂ ਕਿਹਾ ਨੇੜੇ ਇੱਧਰ ਨੂੰ ਖਾਲੀ, ਅੱਜ ਇੱਧਰ ਨੂੰ ਕੱਢ ਲਓ, ਵਧੀਆ ਰਹੂੰਗੇ। ਇਹਨਾਂ ਨੂੰ ਉਹ ਦੂਰ ਲੱਦਣੀ ਪੈਂਦੀ, ਉੱਧਰ ਨੂੰ ਨਿਕਲਦਾ ਨਹੀਂ, ਜਿੱਕਣ ਆਪਾਂ ਨੇ ਵੀ ਦੇਖਿਆ ਰਸਤਾ ਉੱਧਰ ਆਪਣਾ ਉੱਚਾ ਬਹੁਤ ਆ ਸੜਕ। ਚਲੋ ਲੱਗੇ ਲੱਦਣ, ਇੱਧਰਲੀਆਂ ਭਰੀਆਂ ਲੱਦ ਕੇ ਫਿਰ ਉਹ ਪਰਲੇ ਪਾਸੇ ਖੜਾ ਕੇ ਲੱਦਾਂਗੇ। ਬਾਕੀ ਹੁਣ ਜਿੱਦਣ ਦੀ ਗੜਾਈ ਕਰੀ ਆ, ਲਸਣ ਗੰਨਾ ਛਾਲਾਂ ਮਾਰਦੇ ਐਨ ਪੂਰਾ, ਗੰਨਾ ਵੀ ਲੱਗ ਗਿਆ ਐਨ ਫੁੱਟਣ, ਉਹ ਲਾਈਨਾਂ ਐਨ ਪੂਰੀਆਂ। ਪਾਣੀ ਮੰਗਣਾ ਇਹਨੇ ਵੀ ਹੁਣ ਪੰਜ ਚਾਰ ਦਿਨ ਤੱਕ, ਕਿਉਂਕਿ ਹੁਣ ਗਰਮੀ ਬਹੁਤ ਪੈ ਰਹੀ ਆ। ਬਾਕੀ ਰੱਬ ਦੀ ਕਿਰਪਾ ਕਰ ਲਸਣ ਵਧੀਆ। ਮਸਰੀ ਗਈ ਡੋਬ, ਸਪਰੇਅ ਨਹੀਂ ਵੱਜੀ, ਉਦੋਂ ਬਿਮਾਰ ਹੋ ਗਏ ਮਸਰੀ ਨੂੰ, ਨਹੀਂ ਤਾਂ ਸਪਰੇਅ ਮਾਰ ਦੇਣੀ ਸੀ। ਚਲੋ ਕੋਈ ਨਹੀਂ, ਮਾਰਦੇ ਆ ਕੱਖ ਦੀ ਸਪਰੇਅ, ਹੁਣ ਤਾਂ ਕੰਡੇ ਭਰਾ ਸਰੀਰ, ਰੱਬ ਦੀ ਕਿਰਪਾ ਗੱਲ। ਪਰ ਗੰਨਾ ਬਹੁਤ ਵਧੀਆ ਦਿਖ ਰਿਹਾ, ਉੱਪਰ ਉੱਪਰ ਮਸਰੀ ਰਹਿ ਗਈ, ਇਹਨੂੰ ਇਹਨੂੰ ਸਪਰੇਅ ਮਾਰਦੇ ਆ। ਬਾਕੀ ਇੱਧਰ ਬੰਦੇ ਆਪਾਂ ਆਪਣੀ ਜਵੀ ਵੱਢਣ ਲਾਤੇ ਇਹ, ਇੱਧਰ ਵੀ ਮੈਂ ਗੰਨਾ ਬੀਜਦੇ ਹੋਈਏ, ਹੁਣ ਟਾਈਮ ਆਇਆ ਬਾਈ। ਇਹ ਜਵੀ ਸੁਕਾ ਲੈਣੀ ਆਪਾਂ ਨੇ, ਸੁਕਾ ਕੇ ਫਿਰ ਇੱਥੇ ਤੂੜੀ ਦਾ ਕੰਮ ਲਵਾਂਗੇ ਵੀਹ ਦਿਨ। ਹੂੰ ਵੜ ਦੋ ਵੜ ਦੋ, ਸ਼ਾਬਾਸ਼।
ਹੈ ਬਾਬਾ ਜੀ, ਮੈਂ ਕਿਹਾ ਅੱਜ ਤਾਂ ਦੋ ਦੋ ਟਰੈਕਟਰ ਲੱਦ ਹੁੰਦੇ ਉਰੀ।
ਹਾਂ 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 ਰੌ- ਰੌਣਕ ਲੱਗੀ ਪਈ ਆ, ਦੇਖ ਲੈ।
ਇੱਕ ਆਪ ਹਾਂ ਜੀ,
ਹੂੰ ਆ ਇੱਕ ਅਮਰਜੀਤ ਦਾ।
ਇੱਕ ਆਪਣਾ ਲੱਦ ਹੁੰਦਾ, ਇੱਕ ਸਾਈਡ ਹੋਰ ਲੱਦ ਹੁੰਦਾ ਏ।
ਹੂੰ ਹੂੰ ਹਾਂ, ਐਨ ਪੂਰੀ।
ਹੂੰ ਬਾਕੀ ਜਵੀ ਵੀ ਵੱਢਣ ਲਾਏ ਵੇ ਆ ਬੰਦੇ ਅੱਜ ਹੈ, ਵੜਤਾ ਇੱਕ ਗਿਆਰਾਂ ਅੱਜ।
ਹਾਂ, ਉਹ ਤਾਂ ਵੜਤਾ, ਇੱਧਰ ਵੀ ਵੱਢਿਆ, ਉਹ ਫਿਰ ਚਲੇ ਗਏ।
ਹੁਣ ਤਾਂ ਫਿਰ ਟਾਈਮ ਹੋ ਗਿਆ, ਹੁਣ ਉਹਨੇ ਰੋਟੀ ਰੋਟੀ ਪਕਾਉਣੀ, ਪੰਜ ਵਜੇ ਛੁੱਟੀ ਹੋ ਜਾਂਦੀ ਆ, ਸਾਢੇ ਪੰਜ ਲੰਘ ਗਏ।
ਹਾਂ ਹਾਂ ਹੂੰ, ਸਾਢੇ ਪੰਜ। ਹੂੰ ਉਹਦੇ ਕਿੱਥੇ ਆਇਆ?
ਹੂੰ ਅੱਛਾ, ਉਹਦਾ ਉਹ ਆ ਟਰੈਕਟਰ ਕਹਿੰਦੇ ਪਾਪਾ।
ਹਾਂ, ਉੱਥੇ ਤੇ।
ਕਿਹੜਾ ਹੈ?
ਇਹ ਹੈਗਾ ਛੱਤੀ ਤੀਹ।
ਪੱਚੀ ਤੀਹ।
ਹੂੰ, ਨਿਊ ਹਾਲੈਂਡ ਛੱਤੀ ਤੀਹ।
ਹੂੰ ਹੂੰ
ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ ਵੱਢ ਦੂੰਗੇ ਸਾਰੀ ਉਹ।
ਇਹ ਕੱਲ੍ਹ ਨੂੰ ਵੱਢ ਦੇਣੀ ਆਉਲਾ ਚਾਰ ਬਸ ਫਿਰ ਹੁਣ ਕਿਹੜੇ ਲੈ ਗਏ
ਇੱਕ ਕਿਆਰਾ ਤਾਂ ਕੱਲ੍ਹ ਨੂੰ ਵੱਢ ਦੇਣਗੇ, ਉਹ ਜਿਹੜੇ ਦੂਏ ਵੀ ਵੱਢ ਦੇਣੇ।
ਨਾ, ਫਿਰ ਦੂਏ ਤਾਂ ਜਦੋਂ ਫਿਰ ਵਢਵਾ ਲਾਂਗੇ ਹਾਲ ਉੱਥੇ ਬਾਅਦ, ਫਿਰ ਇਹ ਪਾਉਣਾ ਪਹਿਲਾਂ।
ਠੀਕ ਹੈ ਜੀ।
ਹਾਂ ਹਾਂ ਹਾਂ।
ਮੈਂ ਕਿਹਾ ਕਿਤੇ ਕੱਲ੍ਹ ਨੂੰ ਪਰਸੋਂ ਨੂੰ ਵਢਾਉਣੀ ਸਾਰੀ ਉਹ ਫਿਰ।
ਨਹੀਂ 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 ਅਰੇ
ਠੀਕ ਹੈ। ਹਾਂ, ਫਿਰ ਲੇਜ਼ਰ ਵੀ ਕਰਾਉਣਾ ਉਹਨੂੰ ਜੀ ਹਲੇ, ਤੇ ਗੰਨਾ ਵੀ, ਬੂਟੇ ਵੀ ਲਾਉਣੇ ਹਲੇ।
ਹਾਂ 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 ਹਾਂ। ਹੋਰ ਫਿਰ ਬਾਅਦ ਮਾ ਲਾ ਲਾਂਗੇ, ਨਹੀਂ ਤੀਵੇਂ ਲਾ ਲਾਂਗੇ ਦੋ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹੂੰ ਵਧੀਆ, ਠੀਕ ਹੈ, ਦੇਖ ਲੈ ਫਿਰ।
ਹਾਂ ਜੀ। ਮੈਂ ਲਸਣ ਵੀ ਹੁਣ ਤਾਂ ਐਨ ਵਧੀਆ ਦਿਖਦਾ।
ਹਾਂ, ਚੜ੍ਹਦੀ ਕਲਾ।
ਇੱਕ ਸਪਰੇਅ ਮੰਗਦਾ ਏ ਤਾਕਤ ਦੀ, ਇੱਕ ਦੋ।
ਦੋ। ਹਾਂ, ਸਪਰੇ ਮੰਗਦਾ ਹੁਣ ਇਹਦੇ ਪਰ ਵੀ ਹੁਣ ਸਪਰੇ ਹੁੰਦੀ ਆ ਦੂਈ ਕੱਖ ਦੀ।
ਕਿਹਦੇ ਤੇ? ਗੰਨੇ ਤੇ? ਆਹ ਹਾਂਜੀ, ਇਹਦੀ ਤੇ ਮਾਰ ਦੇਣੀ ਬੱਟ ਇਹਦੇ ਤੇ, ਬੈਡਾਂ ਦੇ ਉੱਤੇ ਮਾਰ ਦੇਣੀ ਇਹਨਾਂ ਤੇ, ਕਰ ਦੇਣੀ ਬਸ ਜੀ।
ਹਾਂ, ਗੰਨੇ ਤੇ ਸਪਰੇ ਚਾਹੀਦੀ ਹੈ। ਮਾਰੋ ਫਿਰ। ਹੂੰ, ਚੱਲ।
ਲਓ ਜੀ, ਹੁਣ ਇੱਥੇ ਖੜਾਉਣਾ ਲਿਆ ਕੇ ਟਰੈਕਟਰ। ਉਧਰੋਂ ਇੱਕ ਸੌ ਵੀਹ ਕੁ ਭਰੀ ਲੱਦੀ ਹੈ ਜਿਹੜੀ ਉਧਰ ਹੈਗੀ, ਰਹਿੰਦਾ ਤਾਂ ਗੰਨਾ ਉਹਦੀ। ਬਸ ਠੀਕ ਆ, ਲੱਦ ਲਓ ਹੁਣ। ਇਧਰਲਾ ਲੱਦਣਾ ਇਹਨਾਂ ਨੇ ਜੀ। ਆਹ ਦੋ ਸੌ ਸੱਠ ਪੈਂਹਠ ਭਰੀ ਇਹ ਜੀ, ਲੱਦਣੇ ਨੂੰ ਇਧਰ ਰਹਿੰਦੀ ਹਲੇ ਇਹ। ਦੂਆ ਵੀ ਕੱਢਣ ਲੱਗੇ ਜੀ।
ਲਾਦਾ ਜੋਰ Mahindra ਉਹਦੀ ਹੋ ਪਹੁੰਚੀ ਆ
ਹਾਂਜੀ, ਉਹੀ ਆ,
ਤੇ ਬਾਅਦ ਚ ਸੁੱਕਾ ਏ।
ਅੱਗੇ ਤਾਂ ਸੁੱਕਾ ਹੈ ਜੀ।
ਉਹ ਗਿੱਲਾ ਦੇ ਇਹਨਾਂ ਨੂੰ।
ਠੀਕ ਹੈ ਜੀ।
ਆ ਜਾ।
ਗਿੱਲਾ ਇੱਥੇ ਵੀ ਹਲੇ ਜੀ, ਸਿਰ ਫਸ ਗਿਆ।
ਕੋਈ ਖੋਲ ਲਾ, ਨਹੀਂ ਪਾ ਦਿੰਦਾ। ਨਾ ਬਈ, ਬਣਾਤੀ ਸੋਨਾਲੀਕਾ ਨੇ ਰੇਲ ਹੁਣ। ਚੱਲ, ਉਹ ਤਕੜਾ ਟਰੈਕਟਰ ਆ ਹੈ।
ਉਹਦਾ ਬਹੁਤ ਤਗੜਾ ਹੈ, ਬਹੁਤ ਤਗੜਾ ਟਰੈਕਟਰ ਦਾ।
ਆਵੇ ਸੋਨਾਲੀਕਾ ਸੱਠ ਆ ਜਾਂਦਾ।
ਹਾਂ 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 ਹਾਂ।
ਚੱਲ ਲਓ ਜੀ, ਇੱਕ ਮਹਿੰਦਰਾ ਦਾ ਲੰਘ ਗਿਆ, ਹੁਣ ਦੂਏ ਮਹਿੰਦਰੇ ਦੀ ਵਾਰੀ ਆ। ਇਹ ਲੰਬੜਦਾਰ ਸਾਡਾ ਹਨੇਰਾ ਕਰ ਦਿੰਦੇ ਆ, ਕਰੀਏ ਕਿਆ, ਹਨੇਰਾ ਹੋ ਗਿਆ ਐਨ ਹੁਣ। ਹਲੇ ਵੀ ਦੋ ਘੰਟੇ ਲਾ ਦੂੰਗਾ, ਦੋ ਘੰਟੇ ਡੇਢ ਘੰਟਾ ਲੈ, ਅੱਧਾ ਘੰਟਾ ਰੱਸੇ ਰੁੱਸਿਆਂ ਨੂੰ ਹੋ ਜਾਣਾ, ਦੋ ਘੰਟੇ ਹੀ ਹੋ ਜਾਣੇ। ਟਿੱਕਰ ਕਹਿਣਾ ਚਮਕਦੇ ਰਾਤ ਨੂੰ ਜੀ। ਚਲੋ ਬਾਕੀ ਦੇਖਦੇ ਆ ਹੁਣ ਕਿਆ ਬਣਦਾ, ਵੀ ਟੋਚਨ ਪੈਂਦਾ, ਦੋ ਪੈਂਦੇ, ਇੱਕ ਪੈਂਦਾ, ਇੰਨੇ ਲੱਦ ਲਈਏ ਫਿਰ। ਹਨੇਰਾ ਕਰ ਦਿੰਦੇ ਆ ਬੰਦੇ, ਤਿੰਨ ਢੋਣੇ ਵਾਲੇ, ਇੱਕ ਚਕਾਉਣੇ ਵਾਲਾ, ਇੱਕ ਲਾਉਣੇ ਵਾਲਾ। ਨਹੀਂ ਸੋਹਣੇ ਅੱਠ ਦਸ ਜਣੇ ਹੁੰਦੇ ਆ ਅੱਗੇ। ਅੱਜ ਪਤਾ ਨਹੀਂ ਕਿਆ ਹੋਇਆ ਇਹਨਾਂ ਨੂੰ। ਬਾਕੀ ਉਹ ਮਹਿੰਦਰਾ ਲੈ ਕੇ ਨਿਕਲ ਗਿਆ ਐਨ ਵਧੀਆ। ਉੱਚੀ ਹੁੱਕ ਕਰਕੇ ਟਰੈਕਟਰ ਖੜਾ ਜ਼ਿਆਦਾ ਹੁੰਦਾ ਤਾ, ਜੇ ਨੀਵੀਂ ਹੁੱਕ ਹੁੰਦੀ ਫੇਰ ਨਹੀਂ ਤਾਂ ਉਹਨੇ ਇੰਨਾ ਖੜਾ ਹੋਣਾ। ਪਰ ਪਹਿਲਾਂ ਤੁਰ ਪਿਆ ਉੱਥੇ ਆ ਕੇ, ਗਾਹਾਂ ਆ ਕੇ ਜ਼ਿਆਦਾ ਗਿੱਲਾ ਆ ਗਿਆ, ਫਿਰ ਉੱਥੇ ਖੜ ਗਿਆ। ਚਲੋ ਦੇਖਦੇ ਜੀ ਫਿਰ ਆਪਾਂ ਆਪਣਾ ਕੱਢਾਂਗੇ ਫਿਰ ਕਿਆ ਬਣਦਾ ਜੀ।